ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ ਸਰਬ ਡੇਅਰੀ ਫਾਰਮ ਤੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਹੈ, ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਰੇਟ ਬਿਲਕੁਲ ਜਾਇਜ਼ ਹੋਏਗਾ ਜੀ ਇਸ ਵੈੜ ਦਾ। ਲਓ ਜੀ, ਪਹਿਲਾਂ ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ ਨੇੜੇ ਤੋਂ, ਬਹੁਤ ਹੀ ਫੇਸ ਕੁਆਲਿਟੀ ਜੇ, ਕ੍ਰਾਸ ਵੈੜ ਜੇ, ਦੂਸਰਾ ਸੂਆ ਵੈੜ ਸੂਈ ਜੇ, ਬੋਦੀ ਵਾਲੀ ਵੈੜ ਜੇ, ਦੇਖ ਸਕਦੇ ਜੇ। ਲਓ ਜੀ, ਪਿੱਛੇ ਜੋ ਬੱਚਾ ਜੇ ਉਹ ਵੀ ਤੁਸੀਂ ਦੇਖ ਸਕਦੇ ਜੇ, ਡਬਲ ਫਾਇਦਾ ਹੈ ਵੀਰ ਜੀ, ਪਿੱਛੇ ਵੱਛੀ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਦੇਖ ਸਕਦੇ ਜੇ। ਲਓ ਜੀ, ਲਓ ਜੀ, ਤੁਹਾਨੂੰ ਵੈੜ ਦੇ ਥਣ ਨੇੜੇ ਚੈੱਕ ਕਰਾਈ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਪੂਰੇ ਗੈਪ ਤੇ ਦੇ ਸਕਦੇ ਜੀ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਵੈੜ ਹੀ ਮਿਲਦੀ ਜੇ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ, ਜੇਰ ਪੈਣੀ ਜੇ ਬਾਕੀ ਦੇ ਸਕਦੇ ਜੇ। ਚੱਡਾ ਵੀ ਦੇ ਸਕਦੇ ਪਿੱਛੇ ਉਹਦੇ ਜੀ, ਬਹੁਤ ਵਧੀਆ ਚੱਡੇ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਲਓ ਜੀ, ਤੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ, ਪੂਰੀ ਸ਼ਾਈਨਿੰਗ ਵਾਲੀ ਦੇ ਸਕਦੇ ਜੇ। ਲਓ ਜੀ, ਦੁੱਧ ਦੇ ਬੜੇ ਰਮਾਨ ਨਾਲ ਚੌਦਾਂ ਪੰਦਰਾਂ ਲੀਟਰ ਚਵਾ ਦੇਗੀ ਜੀ ਨਾਰਮਲ ਸੇਵਾ ਤੇ ਜੀ। ਜੇਕਰ ਕਿਸੇ ਵੀ ਦੀ ਸੇਵਾ ਚੰਗੀ ਹੈਗੀ ਦੀ ਚੌਦਾਂ ਪੰਦਰਾਂ ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, ਨਹੀਂ ਤਾਂ ਨਾਰਮਲੀ ਚੌਦਾਂ ਪੰਦਰਾਂ ਲੀਟਰ ਚਵਾ ਦੇਗੀ ਜੀ। ਵੈੜ ਕਾਫੀ ਕੁਆਲਿਟੀ ਵਾਲੀ ਹੈ, ਕ੍ਰਾਸ ਵੈੜ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਜਿਹੜੀਆਂ ਕ੍ਰਾਸ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ ਤੇ ਦੁੱਧ ਜਿਹੜਾ ਉਹ ਦੁੱਧ ਦੀ ਫੈਂਟ ਵੀ ਕਾਫੀ ਵਧੀਆ ਆਉਂਦੀ ਇਹਨਾਂ ਵੈੜਾਂ ਦੀ, ਦੁੱਧ ਦੀ ਮੱਝਾਂ ਦੁੱਧ ਵਰਗਾ ਸੰਘਣਾ ਹੁੰਦਾ ਜੀ। ਲਓ ਜੀ, ਦੇਖ ਸਕਦੇ ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ, ਬਾਕੀ ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਹੈ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਦੂਸਰੇ ਸੂਏ ਵੈੜ ਸੂਈ ਜੇ, ਚੌਦਾਂ ਪੰਦਰਾਂ ਕਿੱਲੋ ਦੁੱਧ ਵਾਲੀ ਵੈੜ ਜੇ, ਪਿੱਛੇ ਬੱਚਾ ਜੋ ਇਸਦੇ ਉਹ ਵੱਛੀ ਜੇ। ਲਓ ਜੀ, ਦੇਖ ਸਕਦੇ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ। ਲਓ ਜੀ, ਉੱਪਰੋਂ ਵੀ ਦੇਖ ਸਕਦੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ ਤੇ ਪੂਰੀ ਸ਼ਾਈਨਿੰਗ ਵਾਲੀ ਦੇਖ ਸਕਦੇ ਜੇ। ਲਓ ਜੀ, ਤੇ ਬਹੁਤ ਵਧੀਆ ਥਣ ਭਾਂਡੇ ਦੀ ਇਹ, ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਦੇਖ ਸਕਦੇ ਜੀ। ਮੁੱਲ ਹੈ ਜੋ ਇਸ ਵੈੜ ਦਾ ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਇਹ ਸਿਰਫ ਤੁਹਾਨੂੰ ਬਤਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ ਬਤਾਲੀ ਹਜ਼ਾਰ ਰੁਪਈਆ, ਬਸ ਬਤਾਲੀ ਹਜ਼ਾਰ ਰੁਪਏ ਦੇ ਵਿੱਚ ਛੋੜ ਹੀ ਹੋਏਗੀ ਜੀ। ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ, ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੇ ਕੋਲੋਂ ਵੈੜ ਖਰੀਦ ਸਕਦੇ ਜੀ। ਆਪਣੇ ਕੋਲੋਂ ਹਰ ਵਕਤ ਇਸ ਤਰ੍ਹਾਂ ਦੀਆਂ ਤਾਜ਼ੀਆਂ ਸੂਈਆਂ ਵੈੜਾਂ ਮਿਲਦੀਆਂ ਜੀ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੀ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀਆਂ ਵੈੜਾਂ ਖਰੀਦ ਸਕਦਾ ਜੀ। ਲਓ, ਦੇਖ ਸਕਦੇ ਜੀ। ਦੂਸਰਾ ਸੂਆ ਵੈੜ ਸੂਈ ਜੇ, ਚੌਦਾਂ ਪੰਦਰਾਂ ਕਿੱਲੋ ਦੁੱਧ ਵਾਲੀ ਵੈੜ ਜੇ, ਪਿੱਛੇ ਬੱਚਾ ਜੋ ਇਸ ਦੇ ਉਹ ਵੱਛੀ ਜੇ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ ਸਰਬ ਡੇਅਰੀ ਫਾਰਮ ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।